ਔਰ ਨੈਸ਼ਨਲ ਕੋਟਰੇ ਟ੍ਰੈਜਰਰਾਂਟ ਜਿਨ੍ਹਾਂ ਨੇ ਆਪਣੇ ਗ੍ਰਹਿ ਤੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਇਲੈਕਸ਼ਨ ਕੈਂਪੇਨ ਨੂੰ ਹੰਗਾਰਾ ਔਰ ਹੁਲਾਰਾ ਦਿੱਤਾ ਵਾ ਔਰ ਅੱਜ ਮੈਂ ਦੇਖ ਰਿਹਾ ਸੀ ਕਿ ਸਾਰੇ ਜ਼ਿਲ੍ਹੇ ਦੀ ਸੰਗਰੂਰ ਦੀ ਪਾਰਲੀਮੈਂਟ ਸੀਟ ਦੀ ਸਾਰੀ ਕ੍ਰੀਮ ਪਹੁੰਚੀ ਹੋਈ ਸੀਗੀ ਔਰ ਮੇਰੇ ਨਾਲ ਰਾਈਟ ਸਾਈਡ ਤੇ ਮੇਰਾ ਛੋਟਾ ਵੀਰ ਬੱਚਾ ਅਸਮਾਨ ਦਲਬੀਰ ਸਿੰਘ ਗੋਲਡੀ ਜਿਹੜੇ ਕਿ ਐਕਸਪੀਐਲਏ ਨੇ ਔਰ ਇਸ ਜ਼ਿਲ੍ਹੇ ਦੇ ਸੰਗਰੂਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਸਮੇਤ ਅੱਜ ਸਾਰੇ तकरीबन सुरेंद्रਪਾਲ ਸਿੰਘ ਜੀ ਐਕਸਐਮਐਲਏ ਔਰ ਜਸਵਿੰਦਰ ਟੀਮਾਨ ਔਰ ਰਾਹੁਲ ਪਟਲ ਜੀ ਔਰ ਜਿੰਨੇ ਵੀ ਸਾਡੇ ਕਾਂਗਰਸ ਦੇ ਯੂਥ ਕਾਂਗਰਸ ਮਹਿਲਾ ਕਾਂਗਰਸ ਸਾਰੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਦੇਖ ਰਿਹਾ ਹਾਂ ਕਿ ਮੈਨੂੰ ਕੁਝ ਦਿਨਾਂ ਤੋਂ ਬਹੁਤ ਅੱਛੀ ਫੀਡਬੈਕ ਮਿਲ ਰਹੀ ਹੈ ਬਿਯੋਂਡ ਕਾਂਗਰਸ ਕੇਡਰਸ ਆਲਸੋ ਕਾਂਗਰਸ ਦੇ ਕੇਡਰ ਵਰਕਰ ਨੇ ਮੇਰੀ ਬਹੁਤ ਮੇਰੀ ਇੱਜ਼ਤ ਕਰਦੇ ਨੇ ਔਰ ਇਹ ਤੋਂ ਤੋਂ ਇਲਾਵਾ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਚੰਗੇ ਸਤਕਾਰਯੋਗ ਸਜ ਜਿਹੜੇ ਜਿਹੜੇ ਪੰਜਾਬ ਲਈ ਖੜਦੇ ਨੇ ਜਿਹੜੇ ਸੱਚ ਦੇ ਰਾਹ ਤੇ ਖੜਦੇ ਨੇ ਔਰ ਇਸੇ ਨਾਲ ਆਮ ਆਦਮੀ ਪਾਰਟੀ ਕੋ ਕਾ ਆਮ ਆਦਮੀ ਪਾਰਟੀ ਬੇਸਿਕਲੀ ਇੱਕ ਜਜ਼ਬਾਤੀਆਂ ਦਾ ਇਕੱਠ ਹੋਇਆ ਸੀਗਾ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀ ਗੁੱਲ ਖਿਲਾਉਣੇ ਨੇ ਔਰ ਕਿਸ ਤਰ੍ਹਾਂ ਆਪਣੀ ਜਿਹੜੀ ਜਿਹੜਾ ਜਿਹੜਾ ਇੱਕ ਉਹ ਬਾੜ ਉੱਠਿਆ ਸੀਗਾ ਇੱਕ ਇਨਕਲਾਬ ਉੱਠਿਆ ਸੀ ਉਹਦਾ ਗਰਭਪਾਤ ਕਰਨਾ ਉਹਨਾਂ ਨੂੰ ਨਹੀਂ ਸੀ ਪਤਾ ਉਹ ਸਾਰੇ ਵੀ ਮੇਰੇ ਨਾਲ ਸੰਪਰਕ ਚ ਨੇ ਉਹਨਾਂ ਦੇ ਕਾਫੀ ਸੀਨੀਅਰ ਲੀਡਰਸ ਜਿਹੜੇ ਨੇ ਉਹ ਸਾਡੇ ਨਾਲ ਸੰਪਰਕ ਕੀਤਾ ਮੈਨੂੰ ਲੱਗਦਾ ਵਾ ਕਿ ਆਰਗੈਨਿਕ ਤੌਰ ਦੇ ਉੱਤੇ ਅੱਜ ਸੰਗਰੂਰ ਦਾ 13 ਲੱਖ ਵੋਟਰ ਜਿਹੜਾ ਵਾ ਉਹ ਬਹੁ ਗਿਣਤੀ ਵਿੱਚ ਸਾਨੂੰ ਵੋਟ ਪਾਉਣਾ ਚਾਹੁੰਦਾ ਵਾ ਔਰ ਵੋਟ ਪਾਏਗਾ ਤਾਂ ਮੈਂ ਆਪਣੀ ਪਾਰਟੀ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਕੱਲ ਤੋਂ ਗੋਲਡੀ ਹੋਣਾ ਤੋਂ ਸਟਾਰਟ ਕਰਕੇ ਸਾਡਾ ਇਲੈਕਸ਼ਨ ਕੈਂਪੇਨ ਸਟਾਰਟ ਹੋ ਗਿਆ ਵਾ ਕਿਉਂਕਿ ਬਾਡੀ ਦੇ ਦਿਨ ਹਨ ਇਸ ਕਰਕੇ ਮੈਂ ਬਹੁਤ ਜ਼ਿਆਦਾ ਹਲੇ ਪਿੰਡ ਪੱਦਰ ਤੇ ਨਹੀਂ ਜਾ ਰਿਹਾ ਉਸ ਤੋਂ ਪਹਿਲਾਂ ਜਿਹੜੇ 9 ਹਲਕੇ ਨੇ ਸਾਰੇ ਉਥੋਂ ਦੇ ਕਾਂਗਰਸ ਦੇ ਵਰਕਰਸ ਨੂੰ ਮੈਨੂੰ ਕੱਲ ਅਸੀਂ ਬਰਨਾਲੇ ਜਾ ਰਹੇ ਹਾਂ ਪਰਸੋਂ ਅਸੀਂ ਲਹਿਰੇ ਲਹਿਰਾ ਜਾ ਰਹੇ ਹਾਂ ਇਸ ਤਰ੍ਹਾਂ ਨਾਲ ਸੁਨਾਮ ਤੇ ਮਲੇਰ ਕੋਟਲਾ ਔਰ ਬਾਕੀ ਦੇ ਰਹਿੰਦੇ ਹਲਕੇ ਜਿਹੜੇ ਕਵਰ ਕਰਾਂਗੇ ਜਦੋਂ ਬਾਡੀ ਕੰਪਲੀਟ ਹੋ ਜੇਗੀ ਫਿਰ ਜਾਵਾਂਗੇ ਕੋਰ ਇਸ਼ੂ ਮੇਰਾ ਇਹ ਆ ਕਿ ਇਹ ਜਿਹੜੀ ਇਲੈਕਸ਼ਨ ਜਿੱਦਾਂ ਸਿੰਗਲਾ ਸਾਹਿਬ ਨੇ ਬਾਹਰ ਕਿਹਾ ਵਾ ਇਹ ਬੜੀ ਫੈਸਲਾਕੁਨ ਇਲੈਕਸ਼ਨ ਹੈ ਇਹ ਬੜੀ ਇੱਕ ਨਿਰਣਾਇਕ ਇਲੈਕਸ਼ਨ ਹੋਣ ਜਾ ਰਹੀ 2024 ਦੀ ਇਟ ਇਜ਼ ਗੋਇੰ ਟੂ ਡਿਸਾਈਡ ਦਾ ਫਿਊਚਰ ਆਫ ਇੰਡੀਆ ਵੈਦਰ ਇੰਡੀਆ ਵਿਲ ਰਿਮੇਨ ਅ ਫੁੱਲ ਫਲੇਜਿਡ ਡੈਮੋਕ੍ਰੇਸੀ ਔਰ ਵਿਲ ਇਟ ਟਰਨ ਇੰਟੂ ਅ ਥੀਓਕ੍ਰੈਟਿਕ ਸਟੇਟ ਔਰ ਸਮਥਿੰਗ ਲਾਈਕ ਪਾਕਿਸਤਾਨ ਔਰ ਮੇਬੀ ਬੰਗਲਾਦੇਸ਼ ਔਰ ਮੇਬੀ ਇੰਡੋਨੇਸ਼ੀਆ ਕਿਉਂਕਿ ਅੱਜ ਬੀਜੇਪੀ ਦਾ ਇਹ ਰਵਈਆ ਮੈਂ ਦੇਖ ਰਿਹਾ ਹਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੋਰੇਰ ਖੜੇ ਨਾ ਅਗਰ 2024 ਚ ਬੀਜੇਪੀ ਜਿੱਤਦੀ ਆਤਾ 100% ਜਿਹੜਾ ਸੰਵਿਧਾਨ ਹੈ ਉਹਨੂੰ ਤੋੜਿਆ ਮੋੜਿਆ ਜਾਏਗਾ ਬਾਬਾ ਸਾਹਿਬ ਉਮੀਦ ਕਰਦੇ ਸੰਵਿਧਾਨ ਨੂੰ ਔਰ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਜਾਵੇਗਾ ਜਿਹਦੇ ਵਿੱਚ ਲੋਕਾਂ ਦੇ ਅਧਿਕਾਰ ਤੇ ਹਕੂਕ ਖੋਏ ਜਾਣਗੇ ਤੁਹਾਡੇ ਕੋਲ ਕੋਈ ਅਪੀਲ ਦਲੀਲ ਦਾ ਰਸਤਾ ਨਹੀਂ ਛੱਡਿਆ ਜਾਏਗਾ ਕਾਲੇ ਕਾਨੂੰਨ ਲਿਆਂਦੇ ਜਾਣਗੇ ਔਰ ਜਦੋਂ ਮੈਂ ਕਿਹਾ ਕਿ ਰੂਸ ਜਿਹੜਾ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਜਦੋਂ ਪੁਟਿਨ ਹੈ ਉਹਨੇ ਆਪਣੇ ਆਪ ਨੂੰ ਆਲਮੋਸਟ ਜ਼ਿੰਦਗੀ ਭਰ ਵਾਸਤੇ ਰਾਸ਼ਟਰਪਤੀ ਜਿਹੜਾ ਹੈ ਉਹ ਗਰਦਾਨ ਦਿੱਤਾ ਵਾ ਇਸ ਤਰ੍ਹਾਂ ਦਾ ਔਰ ਬਹੁਤ ਜ਼ਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼ ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ ਖਾਸ ਤੌਰ ਤੇ ਜਿਹੜੀਆਂ ਮਾਈਨੋਰਟੀਜ਼ ਆ ਦੇ ਫੀਲ ਵੈਰੀ ਥ੍ਰੈਟਨਡ ਜਿਹੜੀਆਂ ਘੱਟ ਗਿਣਤੀਆਂ ਨੇ ਚਾਹੇ ਉਹ ਮੁਸਲਮਾਨ ਨੇ ਚਾਹੇ ਸਿੱਖ ਨੇ ਚਾਹੇ ਇਸਾਈ ਨੇ ਚਾਹੇ ਚੀਨੀ ਨੇ ਚਾਹੇ ਬੋਧੀ ਨੇ ਚਾਹ ਦੇ ਫੀਲ ਵੈਰੀ ਥ੍ਰੈਟਨਡ ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ ਇਸ ਕਰਕੇ ਇਸ ਬੀਜੇਪੀ ਨੂੰ ਰੋਕਣਾ ਹੈ ਤੇ ਰੱਥ ਨੂੰ ਔਰ ਮੈਂ ਕਹਿਣਾ ਚਾਹਣਾ ਆਪਣੇ ਸੰਗਰੂਰ ਦੇ ਵੋਟਰਸ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਆਲਾਈਂਸ ਰੋਕੇਗਾ ਇਸ ਨੂੰ ਕੋਈ ਇੰਡੀਵਿਜੂਅਲ ਜਾਂ ਈਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ ਬੀਜੇਪੀ ਤੋਂ ਬਗੈਰ ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਨੇਤਾ ਨੂੰ ਆ ਉਹ ਜਾਣੀ ਘੁੰਮ ਕੇ ਬੀਜੇਪੀ ਦੇ ਖਾਤੇ ਦੇ ਵਿੱਚ ਹੈ ਇਸ ਲਈ ਇੰਡੀਆ ਆਲਾਈਂਸ ਇੱਕ ਪੁਖਤਾ ਚੁਣੌਤੀ ਬੀਜੇਪੀ ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ ਇੱਕ ਧਰਮ ਨਿਰਪੱਖ ਦੇਸ਼ ਰ ਔਰ ਇਹਨੂੰ ਅੱਗੇ ਲਿਜਾ ਸਕਦਾ ਅੱਜ ਵਿਕਸਿਤ ਭਾਰਤ ਦੀ ਗੱਲਤਾ ਕਰਦੀ ਹੈ ਬੀਜੇਪੀ ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕੀ ਜਾਂਦੇ ਕਿ 140 ਕਰੋੜ ਬਾਦੀ ਚੋਂ 82 ਕਰੋੜ ਨੂੰ ਅਸੀਂ ਮੁਫਤ ਅਨਾਜ ਆਟਾ ਦਾਲ ਦੇ ਰਹੇ ਹਾਂ ਜਦ 82 ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤਾ ਤੋਂ نیچے ਰਹਿ ਰਿਹਾ ਵਾ ਤੇ ਫਿਰ ਬੀਜੇਪੀ ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੁਰਾਣਾ ਸਾਡੀ ਮਾਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ੇ ਪੱਧਰ ਦੇ ਉੱਤੇ ਔਰ ਜਿਹੜਾ ਜਿਹੜਾ ਕੀ ਕਹਿੰਦੇ ਹੁੰਦੇ ਇਹ ਬਹੁਤ ਅਨ ਇਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਹੋ ਗਈ ਹੈ ਪਿਛਲੇ 10-12 ਸਾਲ ਦੇ ਵਿੱਚ ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਆ ਵਿੱਚ ਇੰਡੀਕੇਟ ਕਿ ਇੰਡੀਆਜ਼ 70% ਵੈਲਥ 70% ਵੈਲਥ ਜਿਹੜੀ ਸਰਮਾਇਆ ਇਸ ਦੇਸ਼ ਦਾ ਉਹ ਕੇਵਲ 1% ਲੋਕਾਂ ਦੇ ਕੋਲ ਅਮਬਾਨੀਆਂ ਦੇ ਕੋਲ ਅਡਾਨੀਆਂ ਦੇ ਕੋਲ ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿਦਾਂ ਪਿਛਲੇ 5-4 ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਹੈ ਇਸ ਲਈ ਔਰ ਕਿਸਾਨ ਔਰ ਪਿਛਲੇ 15 10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਅਮੀਰਾਂ ਦਾ ਰਾਈਟ ਆਫ ਕੀਤਾ ਗਿਆ ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ ਕਰੋੜਾਂ ਕਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ ਸੋ ਭਾਜਪੀ ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਈანს ਹੀ ਰੋਕ ਸਕਦੀ ਹੈ ਪੰਜਾਬ ਦੀ ਗੱਲ ਕਰ ਲਈਏ ਤਾਂ ਇਹਨਾਂ ਦੀਆਂ ਹੁਣ ਟਾਈਆਂ ਤੁਹਾਡੇ ਸਾਹਮਣੇ ਨੇ ਜੋ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ ਅੱਜ ਕਿੱਦਾਂ ਇਹਨਾਂ ਨੇ ਛੱਕੇ ਤੇ ਟੰਗ ਦਿੱਤੀ ਆਪਣੀ ਆਪਣੀ ਵਿਚਾਰਧਾਰਾ ਛੱਕੇ ਤੇ ਟੰਗ ਦਿੱਤੀ ਹੈ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੜ੍ਹਦੇ ਨੇ 5-5 ਕਰੋੜ ਦੀਆਂ ਗੱਡੀਆਂ ਸਾਰਾ ਟੱਬਰ ਝੂਟ ਰਿਹਾ ਵਾ ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਗਵ ਚੱਡਾ ਨੂੰ ਜੈਡ ਪਲੱਸ ਸਿਕਿਉਰਿਟੀ ਆ ਪ੍ਰੋਵਾਈਡ ਕੀਤੀਆਂ ਹੋਈਆਂ ਨੇ ਹੈਲੀਕਾਪਟਰਾਂ ਤੇ ਜਹਾਜ਼ਾਂ ਚੁੜਦੇ ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲਿਆਂ ਦੀ ਅੱਗ ਨਹੀਂ ਦੇਖਦੀ ਮੈਨੂੰ ਪੂਰਨ ਆਸ ਹੈ ਕਿ ਜੇ ਸੱਚ ਬੋਲੂਗਾ ਭਗਵੰਤ ਉਹ ਕਿਸੇ ਚੁੱਲਾ ਦਾ ਛੱਡੋ ਕਿਸੇ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ ਉਹਨੂੰ ਕੋਈ ਵੀ ਅੱਗ ਨਹੀਂ ਉਹਨੂੰ ਉਹਨੂੰ ਕਣਕਾਂ ਦੀ ਅੱਗ ਨਹੀਂ ਦਿਖ ਰਹੀ ਉਹਨੂੰ ਕਣਕਾਂ ਦਾ ਖਰਾਬਾ ਫਸਲਾਂ ਦਾ ਝੋਨੇ ਦਾ ਖਰਾਬਾ ਸਾਡੇ ਨਰਮੇ ਦਾ ਖਰਾਬਾ ਕਿੰਨੂ ਦੀ ਤਬਾਈ ਆਲੂ ਦੀ ਤਬਾਈ ਉਹਨੂੰ ਕੁਝ ਨਹੀਂ ਦਿਖ ਰਿਹਾ ਹੈਗਾ ਉਹ ਸਿਰਫ ਤੇ ਸਿਰਫ ਇੱਕ ਖਾਨੋ ਸ਼ੌਕਤ ਦੀ ਜ਼ਿੰਦਗੀ ਔਰ ਜਿੱਥੇ ਕਿਸੇ ਪਿੰਡ ਜਾਣਾ ਸਿੱਧੂ ਸਾਹਿਬ ਬਲਕੌਰ ਦੇ ਇੱਕ ਪਿੰਡ ਗਏ ਉਹਨੂੰ ਅੱਜ ਵੀ 2 ਸਾਲ ਤੋਂ ਬਾਅਦ ਬੇਇਨਸਾਫੀ ਉਹਨੇ ਬਰਕਰਾਰ ਰਹੀ ਹੈ ਪੂਰਾ ਪਿੰਡ ਛੋਣੀਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮ ਐਲ ਏਸ ਤੇ ਮਿਨਿਸਟਰਸ ਨੇ ਤੁਸੀਂ ਐਂ ਕਰੋ ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ ਤੁਹਾਨੂੰ ਪਤਾ ਲੱਗ ਜਾਊਗਾ ਕੀ ਪੋਜੀਸ਼ਨ ਹੈ ਇਸ ਕਰਕੇ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ ਔਰ ਸਨੀ ਅਰੋੜਾ ਕੋਈ ਰੀਅਲ اسٹیਟ ਦਾ ਹੈਗਾ ਡੀਲਰ ਲੁਧਿਆਣੇ ਦਾ ਅਗਰ ਕੈਂਡੀਡੇਟ ਆ ਹੁਣ ਕੈਂਡੀਡੇਟ ਕਰਦਾ ਨੇ ਇੱਕ ਪਾਸੇ ਕਹੀ ਜਾਂਦੇ ਜੀ 13 ਜ਼ੀਰੋ ਕਰਨਾ ਇੱਕ ਪਾਸੇ 13 ਉਮੀਦਵਾਰ ਹੀ ਹੈ ਨਹੀਂਗੇ ਪਰਸੋ ਚੌਥ ਇੱਕ तितਲੀ ਚੱਕੀ ਆ ਪਵਨ ਟਿਨੂ ਅਕਾਲੀਆਂ ਦੀ ਉਸ ਤੋਂ ਪਹਿਲਾਂ ਇੱਕ तितਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਪੇਵਾਲ ਕਾਂਗਰਸ ਦੀ ਉਸ ਤੋਂ ਪਹਿਲਾਂ ਇੱਕ ਸਾਡੀ तितਲੀ ਚੱਕ ਕੇ ਲੈ ਗਏ ਜੀਪੀ ਉਥੋਂ ਦੀ ਫਤਿਹਗੜ੍ਹ ਸਾਹਿਬ ਦੀ ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ ਤਿੰਨ ਐਮਐਲਏ ਖੜੇ ਕਰਤੇ ਤੇ ਪੰਜ ਮਨਿਸਟਰ ਖੜੇ ਕਰਤੇ ਕੋਈ ਦੇਖਿਆ ਕਿ ਦੀ ਪਾਰਟੀ ਪੰਜ ਮਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ that is so bankrupt of candidates ਔਰ ਮੈਂ ਤੁਹਾਡੇ ذریعے ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਬੇਨਤੀ ਕਰੂੰਗਾ ਨਾ ਤੁਹਾਡੀ ਰਾਜ ਸਭਾ ਚ ਵਾਰੀ ਆਈ ਹੈ ਨਾ ਪੰਜਾਬ ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਹਿਣ ਦੀ ਦਿੱਲੀੋਂ ਇਹਨਾਂ ਨੇ ਚੱਕੇ ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ ਪੰਜਾਬ ਦਾ ਤੋ ਦਿੱਲੀੋਂ ਲੈ ਆਂਦੇ ਗੈਰ ਪੰਜਾਬੀ ਆ ਜੇ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆਇਆ ਤੋ ਦਿੱਲੀੋਂ ਚੱਕ ਲਿਆਂਦਾ ਗੈਰ ਪੰਜਾਬੀ ਆ ਨੌਕਰੀਆਂ ਮਿਲਦੀਆਂ ਨੇ ਤੇ ਹਰਿਆਣਾ ਤੇ ਰਾਜਸਥਾਨ ਲੈ ਜਾਂਦਾ ਵਾ ਇਸ ਕਰਕੇ ਵੌਲੰਟੀਅਰਸ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ ਹੱਥ ਜੋੜ ਕੇ ਕਰਦਾ ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀਆਂ ਪਾਰਟੀ ਪਾਤ ਪਦਰ ਤੋਂ ਉੱਠ ਕੇ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਸਭ ਦੀ ਹਿਫਾਜ਼ਤ ਕਰੂੰਗਾ ਇਨਸਾਫ਼ ਪਸੰਦੀ ਦੇ ਨਾਲ ਬਿਨਾ ਪਾਰਟੀ ਤੋਂ ਬਿਨਾ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਵਾਂਗਾ। ਖੈਰਾਬ ਸਾਹਿਬ ਤੁਹਾਨੂੰ ਇਹ ਕਹਿ ਰਹੇ ਕਿ ਆਪ ਦੇ ਨੂੰ ਲੈ ਕੇ ਆਏ ਜੀ। ਜਿਹੜੇ ਵੱਡੇ ਲੀਡਰ ਥੋੜੇ ਸਮਾਂ ਸੀ सीएम ਲੈ ਕੇ ਆਏ ਜੀ ਇਸ 그룹 ਦੇ ਵਿੱਚ ਭਲਾਤ ਤੁਸੀਂ ਉਹ ਉਹ ਮੇਰਾ ਕਹਿਣਾ ਇਸ ਕਰਕੇ ਆ ਕਿ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਨਾ ਇਟ ਨੈਵਰ ਪੇਸ ਰਿਜ਼ਲਟਸ। ਪਾਵਰ ਨੂੰ ਕਦੀ ਮਿਸਯੂਜ਼ ਨਾ ਕਰੋ। ਪਾਵਰ ਨੂੰ ਕਦੀ ਦੁਰਉਪਯੋਗ ਉਹਦਾ ਉਪਯੋਗ ਕਰੋ ਜਿੱਦਾਂ ਸਿੰਘਲਾ ਸਾਹਿਬ ਨੇ ਸੜਕਾਂ ਦਾ ਜਾਲ ਬਣਾ ਦਿੱਤਾ, ਪੀਜੀਆਈ ਲੈ ਆਂਦਾ, ਟਾਟਾ ਮੈਮੋਰੀਅਲ ਹਸਪੀਟਲ ਬਣਾ ਦਿੱਤਾ, ਸਪੋਰਟ ਸਟੇਡੀਅਮ ਬਣਾ ਦਿੱਤਾ, ਰੇਲ ਨੈਟ ਇਵਨ ਨੈਸ਼ਨਲ ਜਿਹੜੇ ਬਣੇ ਨੇ ਹਾਈਵੇਜ਼ ਬਣ ਰਹੇ ਨੇ ਇਹ ਹੈਗਾ ਉਪਯੋਗ ਸੱਤਾ ਦਾ ਜਦੋਂ ਤੁਸੀਂ ਦੁਰਉਪਯੋਗ ਕਰਦੇ ਹੋ ਸੱਤਾ ਦਾ ਉਹਦਾ ਨਤੀਜਾ ਇਹ ਹੁੰਦਾ ਔਰ ਮੇਰੇ ਖਿਲਾਫ ਜਿਹੜੇ ਮਲਟੀਪਲ ਕੇਸਸ ਤੁਸੀਂ ਸਾਰੇ ਜਾਣਦੇ ਨੇ ਕਿ ਮੇਰੇ ਖਿਲਾਫ ਇਸ ਸਰਕਾਰ ਨੇ ਪੰਜ ਮੁਕਦਮੇ ਦਰਜ ਕੀਤੇ ਜਦੋਂ ਪਹਿਲੇ ਤਿੰਨਾਂ 'ਚ ਨਹੀਂ ਫੜ ਸਕੀ ਮੈਨੂੰ ਮੇਰੀਆਂ ਐਂਟੀਸਿਪੇਟਰੀ ਬੇਲਸ ਹੋ ਗਈਆਂ ਇਹਨਾਂ ਨੇ ਫਿਰ ਐਨਡੀਪੀਐਸ ਇੱਕ 9 ਸਾਲ ਪੁਰਾਣਾ ਜਿੱਦੇ 'ਚ ਭਗਵੰਤ ਮਾਨ ਮੇਰਾ ਮੁਦੇਈ ਬਣਿਆ ਔਰ ਪਾਰਲੀਮੈਂਟਸ ਕੇ ਅੰਦਰ ਜੀ ਮੈਂ ਮਸਲਾ ਚੁੱਕੂੰਗਾ ਖੈਰਾ ਬੇਗੁਨਾਮਾ ਉਦੇਚ ਕਰਕੇ ਅੰਦਰ ਤੇ ਜਦੋਂ ਮੈਂ ਛੁੱਟਣ ਲੱਗਿਆ ਉੱਤੇ ਪੰਜਵਾਂ ਮੁਕਦਮਾ ਦਰਜ ਕੀਤਾ ਸੋ ਇਹਦਾ ਖਿੱਚ ਕੇ ਲਿਆਉਣ ਦਾ ਮਤਲਬ ਮੈਂ ਕਹਿਣਾ ਚਾਹੁੰਦਾ ਵਾਂ ਕਿ ਸ਼ਾਇਦ ਮੈਂ ਸੰਗਰੂਰ ਜਾਂ ਕਿਤੇ ਹੋਰ ਔਨ ਚ ਇੰਟਰਸਟਿਡ ਨਹੀਂ ਸੀਗਾ ਮੈਨੂੰ ਲੱਗਦਾ ਪਾਰਟੀ ਨੂੰ ਇਹ ਲੱਗਿਆ ਹਾਈ ਕਮਾਂਡ ਨੂੰ ਕਿ ਇਸ ਬੰਦੇ ਨੇ ਬੜਾ ਜ਼ਿਆਤੀ ਕੀਤੀ ਹੈ ਚੀਫ ਮਿਨਿਸਟਰ ਨੇ ਤੇ ਬੈਸਟ ਓਪੋਨੈਂਟ ਜਿਹੜਾ ਹੈਗਾ ਵਾਈ ਨਾਟ ਇਹਨੂੰ ਖੇਰੂ ਨੂੰ ਫੀਲਡ ਕਰਦੇ ਇਹ ਮੁਕਾਬਲੇ ਤੇ ਇਹਨੂੰ ਮਤਲਬ ਮੇਰੇ ਇੱਥੇ ਆਉਣ ਵਿੱਚ ਮੈਨੂੰ ਲੱਗਦਾ ਹੈ ਇਹਦੀ ਬਦਲਾਖੋਰੀ ਦੀ ਰਾਜਨੀਤੀ ਹੈ। ਪੜਾਏ ਦੇ ਲੀਡਰ ਤੁਹਾਡੇ ਸੰਪਰਕ ਚ ਨੇ ਕਿ ਉਹ ਕਾਂਗਰਸ ਪਾਰਟੀ ਜੁਆਇਨ ਕਰਨਗੇ ਤੇ ਆਨੈਦ ਦੇ ਨਾਲ ਉਹਨਾਂ ਕਰਾਉਂਗੇ। ਹਾਂ ਜਦੋਂ ਲਹਿਰ ਚੱਲੇਗੀ ਨਾ ਜਦੋਂ ਮੂਹਮ ਸਾਡੀ ਚੱਲਣੀ ਆ ਕੁਝ ਤਾਂ ਉੱਪਰਲੀ ਜੁਆਇਨ ਕਰਨਗੇ ਪਰ ਕੁਝ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਵਿੱਚ ਰਹਿ ਕੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਕਿ ਅਸੀਂ ਵੋਟ ਨਹੀਂ ਪਾਉਣੀ ਇਹਨਾਂ ਨੂੰ ਬਿਲਕੁਲ ਵੀ ਤਾਂ ਕਿ ਇਹਨਾਂ ਦਾ ਦਿਮਾਗ ਟਿਕਾਣੇ ਆਵੇ ਕਿਉਂਕਿ ਜਿਹੜੀ ਪਿਛਲੀ ਵਾਰ ਹਾਰ ਹੋਈ ਇਹਨਾਂ ਦੇ ਜਿਮਨੀ ਚੋਣ ਉਦੋਂ ਵੀ ਔਰ ਕੁਝ ਲੋਕ ਨੇ ਕੁਝ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਡੂਰਿੰਗ ਦਾ ਕੋਰਸ ਆਫ ਕੈਂਪੇਨ ਆਪਾਂ ਨੂੰ ਫਾਰਮਲੀ ਜੁਆਇਨ ਵੀ ਕਰਨਗੇ ਜੀ ਹਾਂ ਜੀ ਸਰ ਇਹ ਕੰਟਰਡਿਕਸ਼ਨ ਕਿਉਂ ਹੈ ਕਿ ਪੰਜਾਬ ਕੀ ਰੀਅਲਾਈਸ ਕਿਉਂ ਹੈ ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਕਿ ਪੰਜਾਬ ਕਾਂਗਰਸ ਪ੍ਰਿੰਸੀਪਲ اپੋਜੀਸ਼ਨ ਪਾਰਟੀ ਆ ਔਰ 2 ਸਾਲ ਦਾ ਭਗਵੰਤ ਮਾਨ ਦਾ ਰਵਈਆ ਕਾਂਗਰਸ ਦੇ ਕੇਡਰ ਪ੍ਰਤੀ ਇਕੱਲੇ ਲੀਡਰਾਂ ਪ੍ਰਤੀ ਨਹੀਂ ਕੱਲਾ ਖੈਰਾ ਜਾਂ ਸਿੰਗਲਾ ਜਾਂ ਫਲਾਨਾ ਗੋਲਦੀ ਦੀ ਇਨਕੁਆਇਰੀ ਨਹੀਂ ਕਰਾਈ ਇਹਨਾਂ ਨੇ ਇਹਨਾਂ ਨੇ ਥੱਲੇ ਪੱਤਰ ਤੇ ਜਾ ਕੇ 13000 ਸਰਪੰਚ ਨੂੰ ਚੋਰ ਗਰਦਾਨਿਆਂ ਵਾ 2 ਸਾਲਾਂ ਚ ਕੋਈ ਕੰਮ ਨਹੀਂ ਕਰਨ ਦਿੱਤਾ ਪੈਸੇ ਪਏ ਸੀ ਪੰਚਾਇਤਾਂ ਦੇ ਕੋਲ not a single uh, piece of work in punjab development ਦਾ ਹੁਣ ਦਿੱਤਾ ਸਾਡੇ ਕਾਉਂਸਲਰਾਂ ਦੇ ਉੱਤੇ ਪਰਚੇ ਸਾਡੇ ਇੱਕ ਜਲਾਲਾਬਾਦ ਦੇ ਪ੍ਰੈਜ਼ੀਡੈਂਟ ਆ ਸੁਪਰੀਮ ਕੋਰਟ ਤੋਂ ਬਹਾਲ ਹੋ ਕੇ ਆਏ ਨੇ ਜਦ ਤੁਸੀਂ ਇਸ ਲੈਵਲ ਤੇ ਬਦਲਾਖੂਰੀ ਕਰੋਗੇ ਤੇ ਸਾਡੇ ਕੇਡਰ ਨੇ ਜਦੋਂ ਆਵਾਜ਼ ਦਿੱਤੀ 100% ਕੇਡਰ ਨੇ ਕਿਹਾ ਕਿ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਤਾ ਕਰਕੇ ਸਾਡਾ ਕੋਈ ਸਮਝੌਤਾ ਨਹੀਂਗਾ ਇੰਡੀਆ ਆਲਾਈਂਸ ਵਿੱਚ ਕੀ ਕਰਦੇ ਨੇ ਦਿੱਲੀ ਗੋਆ ਦੈਟ ਇਜ਼ ਆਫ ਕੋਰਸ ਦੀ ਲੀਡਰਸ਼ਿਪਸ ਡਿਸੀਜਨ ਬਟ ਪੰਜਾਬ ਮੈਂ ਤੁਹਾਡੇ ਸਾਹਮਣੇ ਕੈਟਗੋਰਿਕਲੀ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਪੂਰਾ ਦੱਬ ਕੇ ਲੜਾਂਗੇ ਔਰ ਮੈਨੂੰ ਆਸ ਜਿੱਦਾ ਇਹਨਾਂ ਨੇ ਕਿਹਾ ਵਾ ਕਿ ਜਿਹੜਾ ਭਗਵੰਤ ਕਹਿ ਰਿਹਾ ਨਾ ਕਿ 13 0 ਇਹ ਪੁੱਠਾ ਹੋਣਾ ਨਤੀਜਾ ਇਹ 0 13 ਉਹਦੇ ਵਾਸਤੇ ਨਿਕਲੋਗੇ ਕਿਹੜਾ ਦਾ ਸੀਟਾ ਜਿੱਤਦੀ ਹੈ ਤਾਂ ਇੰਡੀਆ ਆਲਾਈਂਸ ਦੇ ਵਿੱਚ ਜਾਈਂਗਾ ਦੇਖੋ ਉਹ ਕਮਿਟਮੈਂਟ ਤਾਂ ਉਹੀ ਕਰ ਰਹੇ ਨੇ ਪਰ ਜਿਹੜਾ ਕੇਜਰੀਵਾਲ ਸਾਹਿਬ ਦਾ ਰਵਈਆ ਹੈ ਨਾ ਇਸ ਵੈਰੀ ਵੈਰੀ ਵਾਟ ਸ਼ੁਡ ਆਈ ਸੇ ਅਨ ਰਿਲਾਇਬਲ lettes me tell you ਮੈਂ ਉਹਦਾਂ ਕੰਮ ਕੀਤਾ ਹੋਇਆ ਇਹ ਕੋਈ ਗਾਰੰਟੀ ਨਹੀਂ ਕਿ ਉਹ ਜਿੱਤਣ ਤੋਂ ਬਾਅਦ ਸਾਡੇ ਅਲਾਈਅੰਸ ਵਿੱਚ ਟਿਕ ਦੇ ਕਿ ਨਹੀਂ ਟਿਕ ਦੇ ਕਿਉਂਕਿ ED ਤੇ ਉਹ ਤੇ CBI ਤੋਂ ਬਹੁਤ ਚਾਲੂ ਹੋਏ ਨੇ ਡਰ ਬਹੁਤ ਰਹੇ ਨੇ ਔਰ ਜਿਹੜੇ ਸਾਡੇ ਜਿੱਤਣਗੇ ਉਹ ਗਾਰੰਟੀਡ ਕਾਂਗਰਸ ਦੇ ਇੰਡੀਆ ਅਲਾਈਅੰਸ ਵਿੱਚ ਜਾਣਗੇ ਇਹ ਤਾਂ ਅੰਤਰ ਤੁਸੀਂ ਸਮਝਦੇ ਹੋ ਇਸ ਕਰਕੇ ਕਾਂਗਰਸ ਆਪਣੇ ਆਪਣੇ ਦਮਤੇ ਤੇ ਆਪਣੇ ਆਪ ਵਿੱਚ ਹੈ ਕਿ ਕਿਸ ਨਾਲ ਸਮਝਦੇ ਹੋ ਗੈਰਾ ਸਾਹਿਬ ਇਹ ਮੈਂ ਸਮਝਦਾ ਇਹ ਮੈਂ ਸਮਝਦਾ ਕਿ ਮੈਨੂੰ ਥੋੜੇ ਦਿਨਾਂ ਤੱਕ ਪਤਾ ਲੱਗਿਆ ਲੇਕਿਨ ਇੱਕ ਆਵਾਜ਼ ਜ਼ਰੂਰ ਆਈ ਆ ਕਿ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦਾ ਕੇਟਰ ਆ ਉਹ ਬਹੁਤ ਨਰਾਸ਼ ਆ ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ ਇੱਕ ਦਿਨ ਕਰਾਚੋ ਦੀਆਂ ਫੋਟੋਆਂ ਭੇਜੀਆਂ ਮੈਨੂੰ ਮੀਤ ਥੇਰਦੀਆਂ ਅਖਰੇ 20 25 ਬੰਦੇ ਬੈਠੇ ਸੀ ਆ ਭਰਾ ਜਿਹੜੀ ਐਮ.ਐਲ.ਏ ਤੁਹਾਡੇ ਸੰਗਰੂਰ ਦੀ ਜਿਹੜੀ ਕਹਿੰਦੀ ਸਕੂਟਰ ਵਾਲੀ ਸੀਗੀ ਮੇਰਾ ਖਿਆਲ ਦੁਕਾਨ ਖੋਲੀ ਹੋਈ ਆ ਹੁਣ ਪੂਰੀ ਰੱਜ ਕੇ ਪੂਰੇ ਦੱਬ ਕੇ ਪੈਸੇ ਚੱਲ ਰਹੇ ਨੇ ਕੋਈ ਕਹਿੰਦਾ ਲਫੇੜੇ ਮਾਰਾਂਗੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਗਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ ਜਿਹੜਾ ਅਕਾਲੀ ਦਲ ਨੇ ਪਰਮਿੰਦਰ ਨੂੰ ਇੱਕ ਕਿਸਮ ਦਾ ਮੈਂ ਜਿੱਦਾ ਬਾਹਰ ਕਿਹਾ ਕਿ ਉਹਨੂੰ ਸੁਖਬੀਰ ਨੇ ਬੁੱਕਲ ਵਿੱਚ ਤੇ ਉਹਦਾ ਪੋਲਿਟਿਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਝੁੰਡੇ ਨੂੰ ਜਿਹੜਾ ਦਿੱਤਾ ਵਾ ਅਕਾਲੀ ਦਲ ਪ੍ਰੋਬੇਬਲੀ ਸਮਵੇਰ ਅਰਾਊਂਡ ਪਿਛਲੇ ਰਿਜ਼ਲਟ 43 45 50 ਹਜ਼ਾਰ ਦੇ ਨੇੜੇ ਰਹਿਣੇ ਚਾਹੀਦੇ ਆ ਔਰ ਰਹਿਗੇ ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਜਦ ਵੀ ਵੋਟ ਪਈ ਹੈ ਨਾ ਤੁਸੀਂ ਤਾਂ ਬਹੁਤ ਸਿਆਣੇ ਮੇਰਨੋ ਸਿਆਣੇੋਂ ਜ਼ਿਆਦਾ ਉਹਨਾਂ ਨੂੰ ਜਦੋਂ ਸੱਤ ਇਲਕਸ਼ਨਾ ਚੋਂ ਉਹ ਦੋ ਵਾਰੀ ਜਿੱਤੇ ਪੰਜ ਵਾਰੀ ਹਾਰੇ ਨੇ ਜਦ ਵੀ ਉਹਨਾਂ ਨੂੰ ਵੋਟ ਪਈ ਸਰਕਮਸਟੈਂਸਸ ਮੂਸੇ ਵਾਲੇ ਦੇ ਪੁੱਤਰ ਦਾ ਕਤਲ ਦੀਪ ਸਿੱਧੂ ਦਾ ਕਤਲ ਔਰ ਦੂਸਰੀਆਂ ਪਾਰਟੀਆਂ ਦਾ ਕੇਟਰ ਕਿਉਂਕਿ ਉਹਨਾਂ ਕੋਲ ਵੀ ਆਪਣਾ ਕੇਟਰ ਨਿਕਾ ਉਹ ਜਦੋਂ ਸਵਿੰਗ ਕਰਦਾ ਤੇ ਉਹ ਜਿੱਤਦੇ ਨੇ ਸੋ ਅੱਜ ਦੀ ਡੇਟ ਮੈਂ ਹਲੇ ਕਹਿ ਨਹੀਂ ਸਕਦਾ ਲੇਕਿਨ ਇਹ ਜ਼ਰੂਰ ਕਹਿ ਸਕਦਾ ਕਿ ਉਸ ਈਸ਼ਵਰ ਔਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਫੀਡਬੈਕ ਜਿਹੜੀ ਹੈ ਉਹ ਬਹੁਤ ਪੋਜ਼ਿਟਿਵ ਆ ਰਿਹਾ ਹੈ ਸ਼ਰਦਾਪੀ ਜੀ ਸੰਗਰੂਰ ਵੱਲ ਤੇ ਨੰਗੀ ਜਿੱਤਨ ਤੋਂ ਬਾਅਦ ਹੋ ਜਾ ਲੱਖਣ ਤੋਂ ਬਾਅਦ ਇੱਥੇ ਰਹੋਗੇ ਜਾਂ ਕਿਰਕੂਰੋਗੇ ਦੇਖੋ ਮੈਨੂੰ ਤੁਸੀਂ ਮੇਰਾ ਚਿਹਰਾ ਪੜੋ ਤੁਸੀਂ ਤੁਹਾਨੂੰ ਲੱਗਦਾ ਕਿ ਮੈਂ ਕੋਈ ਬੇਈਮਾਨ ਆਦਮੀ ਆ ਮੈਂ 30 ਸਾਲ ਇਸੇ ਲਈ ਸਟਰਗਲ ਕੀਤਾ 17 ਕ੍ਰਿਮੀਨਲ ਕੇਸ ਸਟਰਗਲ ਝੱਲੇ ਨੇ ਆਪਣੇ ਪਿੰਡੇ ਤੇ ਹੰਡਾਏ ਨੇ ਮੈਂ ਜੋ ਤੁਸੀਂ ਮੈਨੂੰ ਇਲੈਕਟ ਕਰਕੇ ਲੋਕ ਸਭਾ ਚ ਭੇਜੋਗੇ ਮੈਂ ਕੋਈ ਕੀ ਕਹਿੰਦੇ ਅਕਿਰਤਕਾਨ ਆਦਮੀ ਨਹੀਂਗਾ ਮੈਂ ਪੱਕਾ ਸਮਰੂਹ ਚ ਰਹੂੰਗਾ ਕਹਿੰਦਾ ਸਰ ਕੋਈ ਸਤੂਲ ਨਾ ਪੁਰਾਣੀ ਸਾਧ ਵੀ ਰਹੀ ਹੈ ਹਾਂ ਮੇਰੇ ਪਿਤਾ ਜੀ ਜਦੋਂ ਮੈਂ ਉੱਥੇ ਲੈਕਚਰ ਚ ਵੀ ਕਿਹਾ ਸੀਗਾ ਮੇਰੇ ਪਿਤਾ ਜੀ ਪੁਲਿਸ ਆਫੀਸਰ ਸੀਗੇ ਸਰਦਾਰ ਚਤਵੰਤ ਸਿੰਘ ਸੀਗੇ ਜਿਹੜੇ ਰਿਟਾਇਰ ਹੋਏ ਨੇ ਐਸ ਐਸ ਪੀ ਕੋਰੀਆਂ ਪਿੰਡ ਤੋਂ ਉਹ ਮੇਰੇ ਪਿਤਾ ਜੀ ਦੇ ਚਤਵੰਤ ਸਿੰਘ ਜੀ ਕੋਲੀਕ ਸਨ ਹੀ ਵਾਸ ਮੱਚ ਪੋਸਟਡ ਹੇਅਰ ਇਨ ਮੂਨਕ ਔਰ ਤੂਰੀ ਔਰ ਸੰਗਰੂਰ ਵਿੱਚ ਉਹਨਾਂ ਦੀ ਪੋਸਟਿੰਗ ਰ ਕੱਲ ਮੈਨੂੰ ਨਾ ਇੱਕ ਮਿਲੇ ਨੇ ਐਸਪੀ ਰਿਟਾਇਰਡ ਜਦੋਂ ਮੈਂ ਗਿਆ ਮੱਥਾ ਟੇਕਣ ਮਸਤੂਆਣਾ ਸਾਹਿਬ ਉੱਥੇ ਸ਼ਾਇਦ ਉਹਨਾਂ ਦਾ ਨਾਮ ਐਸਪੀ ਰਿਟਾਇਰਡ ਨੇ ਬਹੁਤ ਸਾਦੇ ਜਿਹੇ ਬੰਦੇ ਨੇ ਉਹ ਮੇਰੇ ਪਿਤਾ ਜੀ ਦੇ ਕੋਲੀਕ ਸੀ ਗਿਆਨੀ ਗੁਰਬਚਨ ਸਿੰਘ ਜੀ ਉਹ ਸੇਵਾ ਵੀ ਕਰ ਰਹੇ ਸੀ ਉੱਥੇ ਔਰ ਆ ਗੱਲ ਰਹਿ ਚਲੀ ਸੀ ਇਹਨਾਂ ਨੇ ਵੀ ਜ਼ਿਕਰ ਕੀਤਾ ਇਹ ਦੂਜਿਆਂ ਨੂੰ ਟਿਚਰਾ ਕਰਦਾ ਹੁੰਦਾ ਸੀ ਕਿ ਜਿਹੜੇ ਨੀ ਪੱਥਰ ਰੱਖਾਂਗੇ ਨਾ ਉਮ ਮਿਸਤਰੀਆਂ ਤੋਂ ਰਖਾਇਆ ਕਰਾਂਗੇ ਕਿਉਂਕਿ ਕੰਮ ਤਾਂ ਮਿਸਤਰੀ ਕਰ ਰਹੇ ਨੇ ਉਹਦੇ ਮੰਤਰੀ ਦਾ ਸੰਤਰੀ ਦਾ ਨਾਮ ਹੀ ਨਹੀਂ ਹੋਣਾ ਚਾਹੀਦਾ 16 ਨੀ ਪੱਥਰ ਰੱਖੇ ਨੇ ਮੈਡੀਕਲ ਕਾਲਜ ਜਿਹੜੇ ਬਾਕੀ ਚਲੋ ਜਿਹੜੇ ਰੱਖੇ ਨੇ ਉਹ ਸੈਂਕੜੇ ਹਜ਼ਾਰਾਂ 16 ਮੈਡੀਕਲ ਕਾਲਜਸ ਦੇ ਪੰਜਾਬ ਦੇ ਵਿੱਚ 2 ਸਾਲ ਤੋਂ ਬਾਅਦ ਨੀ ਪੱਥਰੀ ਰਹਿ ਗਏ ਨੇ ਤੁਹਾਡਾ ਤਾਂ ਚਲੋ ਇੱਥੇ ਕਹਿੰਦੇ ਨਾ ਬਹਾਨਾ ਬਣਾ ਰਹੇ ਨੇ ਅਗਰ ਗਵਰਨਮੈਂਟ ਚਾਵੇ 25 ਏਕੜ ਜ਼ਮੀਨ ਕਿਹੜੇ ਪਿੰਡ ਦੀ ਪੰਚਾਇਤ ਦੀ ਨਹੀਂ ਲੈ ਸਕਦੇ ਉਹ ਅਗਰ ਐਸ்சி ਪੀਸੀ ਨਾਲ ਕੋਈ ਡਿਸਪਿਊਟ ਹੋ ਗਿਆ 1 ਮਿੰਟ ਲਈ ਉਹ ਉਥੋਂ ਦਾ ਤੁਹਾਡੇ ਬਡਰੂ ਪਾਲਿਟੀ ਸੀਗੀ ਨਾ ਗਊਸ਼ਾਲਾ ਦਿੱਤੀ ਹੋਈ ਸੀ ਗਊਸ਼ਾਲਾ ਬਣ ਰਹੀ ਸੀ ਤੇ ਬਣ ਰਹੀ ਸੀ ਅਵਜਿੰਦਰ ਜੀ ਦਾਦਾ ਸਨ ਚਲੋ ਮਤਲਬ 2 ਸਾਲ ਤੋਂ ਬਾਅਦ ਮੈਡੀਕਲ ਕਾਲਜ ਦਾ ਕੰਲਾ ਨੀ ਪੱਥਰੀ ਖੜਾ ਹੋਆ ਔਰ 2 ਸਾਲਾਂ ਵਿੱਚ ਕਿਤੇ ਪੰਜਾਬ ਦੇ ਵਿੱਚ ਕੋਈ ਚੱਜ ਦੀ ਇੱਟ ਨਹੀਂ ਲੱਗੀ ਕਿਤੇ ਵੀ ਮੈਂ ਤੁਹਾਨੂੰ ਦਾਵੇ ਨਾ ਕਹਿ ਰਿਹਾ ਵਾਂ ਤੇ ਕਿਹੜੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੇ ਨੇ ਇਸ ਕਰਕੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਤੁਸੀਂ ਆਇਆ ਧੰਨਵਾਦ ਆ ਅਵਜਿੰਦਰ ਸਿੰਘਲਾ ਜੀ ਦਾ ਫੋਰਮਰ ਐਮਪੀ ਫੋਰਮਰ ਮਨਿਸਟਰ ਪੰਜਾਬ ਔਰ ਨੈਸ਼ਨਲ ਕੋਟਰੇ ਟ੍ਰੈਜਰਾਰਡ ਜਿਨ੍ਹਾਂ ਨੇ ਆਪਣੇ ਘਰ ਤੇ ਇੱਕ ਬਹੁਤ ਵੱਡੇ ਪੱਦਰ ਦੇ ਉੱਤੇ ਸਾਡੇ ਇਲੈਕਸ਼ਨ ਕੈਂਪੇਨ ਨੂੰ ਹੰਗਾਰਾ ਔਰ ਹੁਲਾਰਾ ਦਿੱਤਾ ਵਾ ਔਰ ਅੱਜ ਮੈਂ ਦੇਖ ਰਿਹਾ ਸੀ ਕਿ ਸਾਰੇ ਜ਼ਿਲ੍ਹੇ ਦੀ ਸੰਗਰੂਰ ਦੀ ਪਾਰਲੀਮੈਂਟ ਸੀਟ ਦੀ ਸਾਰੀ ਕ੍ਰੀਮ ਪਹੁੰਚੀ ਹੋਈ ਸੀਗੀ ਔਰ ਮੇਰੇ ਨਾਲ ਰਾਈਟ ਸਾਈਡ ਤੇ ਮੇਰਾ ਛੋਟਾ ਵੀਰ ਬੱਚਾ ਉਸਮਾਨ ਦਲਬੀਰ ਸਿੰਘ ਗੋਲਡੀ ਜਿਹੜੇ ਕਿ ਐਕਸਪ ਐਮਐਲਏ ਨੇ ਔਰ ਇਸ ਜ਼ਿਲ੍ਹੇ ਦੇ ਸੰਗਰੂਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਸਮੇਤ ਅੱਜ ਸਾਰੇ तकरीबन सुरेंद्रਪਾਲ ਸਿੰਘ ਜੀ ਐਸਐਮਐਲਏ ਔਰ ਜਸਵਿੰਦਰ ਤਿਮਾਨ ਔਰ ਰਾਹੁਲ ਪਟਲ ਜੀ ਔਰ ਜਿੰਨੇ ਵੀ ਸਾਡੇ ਕਾਂਗਰਸ ਦੇ ਯੂਥ ਕਾਂਗਰਸ ਮਹਿਲਾ ਕਾਂਗਰਸ ਸਾਰੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਦੇਖ ਰਿਹਾ ਹਾਂ ਕਿ ਮੈਨੂੰ ਕੁਝ ਦਿਨਾਂ ਤੋਂ ਬਹੁਤ ਅੱਛੀ ਫੀਡਬੈਕ ਮਿਲ ਰਹੀ ਹੈ ਬਿਯੋਂਡ ਕਾਂਗਰਸ ਕੇਡਰਸ ਆਲਸੋ ਕਾਂਗਰਸ ਦੇ ਕੇਡਰ ਵਰਕਰ ਨੇ ਮੇਰੀ ਬਹੁਤ ਮੇਰੀ ਇੱਜ਼ਤ ਕਰਦੇ ਨੇ ਔਰ ਇਹ ਤੋਂ ਤੋਂ ਇਲਾਵਾ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਚੰਗੇ ਸਤਕਾਰਯੋਗ ਸਜ ਜਿਹੜੇ ਜਿਹੜੇ ਪੰਜਾਬ ਲਈ ਖੜਦੇ ਨੇ ਜਿਹੜੇ ਸੱਚ ਦੇ ਰਾਹ ਤੇ ਖੜਦੇ ਨੇ ਔਰ ਇਸੇ ਨਾਲ ਆਮ ਆਦਮੀ ਪਾਰਟੀ ਕੋ ਕ ਆਮ ਆਦਮੀ ਪਾਰਟੀ ਬੇਸਿਕਲੀ ਇੱਕ ਜਜ਼ਬਾਤੀਆਂ ਦਾ ਇਕੱਠ ਹੋਇਆ ਸੀਗਾ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀ ਗੋਲ ਖਲੌਣੇ ਨੇ ਔਰ ਕਿਸ ਤਰ੍ਹਾਂ ਆਪਣੀ ਜਿਹੜੀ ਜਿਹੜਾ ਜਿਹੜਾ ਇੱਕ ਉਹ ਬਾੜ ਉੱਠਿਆ ਸੀਗਾ ਇੱਕ ਇਨਕਲਾਬ ਉੱਠਿਆ ਸੀ ਉਹਦਾ ਗਰਭਪਾਤ ਕਰਨਾ ਉਹਨਾਂ ਨੂੰ ਨਹੀਂ ਸੀ ਪਤਾ ਉਹ ਸਾਰੇ ਵੀ ਮੇਰੇ ਨਾਲ ਸੰਪਰਕ ਚ ਨੇ ਉਹਨਾਂ ਦੇ ਕਾਫੀ ਸੀਨੀਅਰ ਲੀਡਰਸ ਜਿਹੜੇ ਨੇ ਉਹ ਸਾਡੇ ਨਾਲ ਸੰਪਰਕ ਕੀਤਾ ਮੈਨੂੰ ਲੱਗਦਾ ਵਾ ਕਿ ਆਰਗੇਨਿਕ ਤੌਰ ਦੇ ਉੱਤੇ ਅੱਜ ਸੰਗਰੂਰ ਦਾ 13 ਲੱਖ ਵੋਟਰ ਜਿਹੜਾ ਵਾ ਉਹ ਬਹੁ ਗਿਣਤੀ ਵਿੱਚ ਸਾਨੂੰ ਵੋਟ ਪਾਉਣਾ ਚਾਹੁੰਦਾ ਵਾ ਔਰ ਵੋਟ ਪਾਏਗਾ ਤਾਂ ਮੈਂ ਆਪਣੀ ਪਾਰਟੀ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਕੱਲ ਤੋਂ 골ਡੀ ਹੋਣਾ ਤੋਂ ਸਟਾਰਟ ਕਰਕੇ ਸਾਡਾ ਇਲੈਕਸ਼ਨ ਕੈਂਪੇਨ ਸਟਾਰਟ ਹੋ ਗਿਆ ਵਾ ਕਿਉਂਕਿ ਬਾਡੀ ਦੇ ਦਿਨ ਹਨ ਇਸ ਕਰਕੇ ਮੈਂ ਬਹੁਤ ਜ਼ਿਆਦਾ ਹਲੇ ਪਿੰਡ ਪੱਦਰ ਤੇ ਨਹੀਂ ਜਾ ਰਿਹਾ ਉਸ ਤੋਂ ਪਹਿਲਾਂ ਜਿਹੜੇ 9 ਹਲਕੇ ਨੇ ਸਾਰੇ ਉਥੋਂ ਦੇ ਕਾਂਗਰਸ ਦੇ ਵਰਕਰਸ ਨੂੰ ਮੈਨੂੰ ਕੱਲ ਅਸੀਂ ਬਰਨਾਲੇ ਜਾਣੇ ਆ ਪਰਸੋਂ ਅਸੀਂ ਲਹਿਰੇ ਲਹਿਰਾ ਜਾ ਰਹੇ ਹਾਂ ਇਸ ਤਰ੍ਹਾਂ ਨਾਲ ਸੁਨਾਮ ਤੇ ਮਲੇਰ ਕੋਟਲਾ ਔਰ ਬਾਕੀ ਦੇ ਰਿੰਦੇ ਹਲਕੇ ਜਿਹੜੋ ਕਵਰ ਕਰਾਂਗੇ ਜਦੋਂ ਉਹ ਬਾਡੀ ਕੰਪਲੀਟ ਹੋ ਜਾਏਗੀ ਫਿਰ ਜਾਵਾਂਗੇ ਕੋਰ ਇਸ਼ੂ ਮੇਰਾ ਇਹ ਆ ਕਿ ਇਹ ਜਿਹੜੀ ਇਲੈਕਸ਼ਨ ਜਿੱਦਾਂ ਸਿੰਗਲਾ ਸਾਹਿਬ ਨੇ ਬਾਹਰ ਕਿਹਾ ਵਾ ਇਹ ਬੜੀ ਫੈਸਲਾਕੁਨ ਇਲੈਕਸ਼ਨ ਹੈ ਇਹ ਬੜੀ ਇੱਕ ਨਿਰਣਾਇਕ ਇਲੈਕਸ਼ਨ ਹੋਣ ਜਾ ਰਹੀ 2024 ਦੀ ਇਟ ਇਜ਼ ਗੋਇੰ ਟੂ ਡਿਸਾਈਡ ਦਾ ਫਿਊਚਰ ਆਫ ਇੰਡੀਆ ਵੈਦਰ ਇੰਡੀਆ ਵਿਲ ਰਿਮੇਨ ਅ ਫੁੱਲ ਫਲੇਜਿਡ ਡੈਮੋਕ੍ਰੇਸੀ ਔਰ ਵਿਲ ਇਟ ਟਰਨ ਇੰਟੂ ਅ ਥੀਓਕ੍ਰੈਟਿਕ ਸਟੇਟ ਔਰ ਸਮਥਿੰਗ ਲਾਈਕ ਪਾਕਿਸਤਾਨ ਔਰ ਮੇਬੀ ਬੰਗਲਾਦੇਸ਼ ਔਰ ਮੇਬੀ ਇੰਡੋਨੇਸ਼ੀਆ ਕਿਉਂਕਿ ਅੱਜ ਬੀਜੇਪੀ ਦਾ ਇਹ ਰਵਈਆ ਮੈਂ ਦੇਖ ਰਿਹਾ ਹਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੋਰੇ 'ਰ ਖੜੇ ਨਾ ਅਗਰ 2024 'ਚ ਬੀਜੇਪੀ ਜਿੱਤਦੀ ਆਤਾ 100% ਜਿਹੜਾ ਸੰਵਿਧਾਨ ਆ ਉਹਨੂੰ ਤੋੜਿਆ ਮੋੜਿਆ ਜਾਏਗਾ ਬਾਬਾ ਸਾਹਿਬ ਉਮੀਦ ਕਰਦੇ ਸੰਵਿਧਾਨ ਨੂੰ ਔਰ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਜਾਵੇਗਾ ਜਿਹਦੇ 'ਚ ਲੋਕਾਂ ਦੇ ਅਧਿਕਾਰ ਤੇ ਹਕੂਕ ਖੋਏ ਜਾਣਗੇ ਤੁਹਾਡੇ ਕੋਲ ਕੋਈ ਅਪੀਲ ਦਲੀਲ ਦਾ ਰਸਤਾ ਨਹੀਂ ਛੱਡਿਆ ਜਾਏਗਾ ਕਾਲੇ ਕਾਨੂੰਨ ਲਿਆਂਦੇ ਜਾਣਗੇ ਔਰ ਜਦੋਂ ਮੈਂ ਕਿਹਾ ਕਿ ਰੂਸ ਜਿਹੜਾ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਜਦੋਂ ਪੁਟਿਨ ਹੈ ਉਹਨੇ ਆਪਣੇ ਆਪ ਨੂੰ ਆਲਮੋਸਟ ਜ਼ਿੰਦਗੀ ਭਰ ਵਾਸਤੇ ਰਾਸ਼ਟਰਪਤੀ ਜਿਹੜਾ ਹੈ ਉਹ ਗਰਦਾਨ ਦਿੱਤਾ ਵਾ ਇਸ ਤਰ੍ਹਾਂ ਦਾ ਔਰ ਬਹੁਤ ਜਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼ ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ ਖਾਸ ਤੌਰ ਤੇ ਜਿਹੜੀਆਂ ਮਾਈਨੋਰਿਟੀਆਂ ਦੇ ਫੀਲ ਵੈਰੀ ਥ੍ਰੈਟਨਡ ਜਿਹੜੀਆਂ ਘੱਟ ਗਿਣਤੀਆਂ ਨੇ ਚਾਹੇ ਉਹ ਮੁਸਲਮਾਨ ਨੇ ਚਾਹੇ ਸਿੱਖ ਨੇ ਚਾਹੇ ਇਸਾਈ ਨੇ ਚਾਹੇ ਚੀਨੀ ਨੇ ਚਾਹੇ ਬੋਧੀ ਨੇ ਚਾਹੇ ਦੇ ਫੀਲ ਵੈਰੀ ਥ੍ਰੈਟਨਡ ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ ਇਸ ਕਰਕੇ ਇਸ ਬੀਜੇਪੀ ਨੂੰ ਰੋਕਣਾ ਇਹਦੇ ਰੱਥ ਨੂੰ ਔਰ ਮੈਂ ਕਹਿਣਾ ਚਾਹੁੰਦਾ ਆਪਣੇ ਸੰਗਰੂਰ ਦੇ ਵੋਟਰਾਂ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਆਲਾਈਂਸ ਰੋਕੇਗਾ ਇਸ ਨੂੰ ਕੋਈ ਇੰਡੀਵਿਜੂਅਲ ਜਾਂ ਇਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ ਬੀਜੇਪੀ ਤੋਂ ਬਗੈਰ ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਨੇਤਾ ਨੂੰ ਆ ਉਹ ਜਾਣੀ ਘੁੰਮ ਕੇ ਬੀਜੇਪੀ ਦੇ ਖਾਤੇ ਦੇ ਵਿੱਚ ਹੈ ਇਸ ਲਈ ਇੰਡੀਆ ਆਲਾਈਂਸ ਇੱਕ ਪੁਖਤਾ ਚੁਣੌਤੀ ਬੀਜੇਪੀ ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ ਇੱਕ ਧਰਮ ਨਿਰਪੱਖ ਦੇਸ਼ ਰ ਔਰ ਇਹਨੂੰ ਵਕੀਲੇ ਜਾ ਸਕਦਾ ਅੱਜ ਵਿਕਸਿਤ ਭਾਰਤ ਦੀ ਗੱਲਤਾ ਕਰਦੀ ਹੈ ਬੀਜੇਪੀ ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕੀ ਜਾਂਦੇ ਕਿ 140 ਕਰੋੜ ਬਾਦੀ ਚੋਂ 82 ਕਰੋੜ ਨੂੰ ਅਸੀਂ ਮੁਫਤ ਅਨਾਜ ਆਟਾ ਦਾਲ ਦੇ ਰਿਹਾ ਜਦ 82 ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤਾ ਤੋਂ ਨੀਚੇ ਰਹਿ ਰਿਹਾ ਵਾ ਤੇ ਫਿਰ ਬੀਜੇਪੀ ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੁਰਾ ਸਾਡੀ ਮਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ੇ ਪੱਧਰ ਦੇ ਉੱਤੇ ਔਰ ਜਿਹੜਾ ਜਿਹੜਾ ਕੀ ਕਹਿੰਦੇ ਹੁੰਦੇ ਇਹ ਬਹੁਤ ਅਨ ਇਕੁਅਲ ਡਿਸਟ੍ਰਿਬਿਊਸ਼ਨ ਆਫ ਵੈਲਥ ਹੋ ਗਈ ਹੈ ਪਿਛਲੇ 10-12 ਸਾਲ ਦੇ ਵਿੱਚ ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਆ ਵਿੱਚ ਇੰਡੀਕੇਟ ਕਿ ਇੰਡੀਆਜ਼ 70% ਵੈਲਥ 70% ਵੈਲਥ ਜਿਹੜੀ ਸਰਮਾਇਆ ਇਸ ਦੇਸ਼ ਦਾ ਉਹ ਕੇਵਲ 1% ਲੋਕਾਂ ਦੇ ਕੋਲ ਅਮਬਾਨੀਆਂ ਦੇ ਕੋਲ ਅਡਾਨੀਆਂ ਦੇ ਕੋਲ ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿਦਾਂ ਪਿਛਲੇ 5-4 ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਹੈ ਇਸ ਲਈ ਔਰ ਕਿਸਾਨ ਔਰ ਪਿਛਲੇ 15 10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਅਮੀਰਾਂ ਦਾ ਮੈ ਰਾਈਟ ਆਫ ਕੀਤਾ ਗਿਆ ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ ਕਰੋੜਾਂ ਕਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ ਸੋ ਭਾਜਪੀ ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਈਂਸ ਹੀ ਰੋਕ ਸਕਦੀ ਹੈ ਪੰਜਾਬ ਦੀ ਗੱਲ ਕਰ ਲਈਏ ਤਾਂ ਇਹਨਾਂ ਦੀ ਹੁਣ ਤਾਈਆਂ ਤੁਹਾਡੇ ਸਾਹਮਣੇ ਨੇ ਜੋ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ ਅੱਜ ਕਿਦਾਂ ਇਹਨਾਂ ਨੇ ਛੱਕੇ ਤੇ ਟੰਗ ਦਿੱਤੀ ਆਪਣੀ ਆਪਣੀ ਵਿਚਾਰਧਾਰਾ ਛੱਕੇ ਤੇ ਟੰਗ ਦਿੱਤੀ ਹੈ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਛੱਡਦੇ ਨੇ 5-5 ਕਰੋੜ ਦੀਆਂ ਗੱਡੀਆਂ ਸਾਰਾ ਟੱਬਰ ਝੂਟ ਰਿਹਾ ਵਾ ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਗਵ ਚੱਡਾ ਨੂੰ ਜੈਡ ਪਲੱਸ ਸਿਕਿਉਰਿਟੀ ਆ ਪ੍ਰੋਵਾਈਡ ਕੀਤੀਆਂ ਹੋਈਆਂ ਨੇ ਹੈਲੀਕਾਪਟਰਾਂ ਤੇ ਜਹਾਜ਼ਾਂ ਚੁੜਦੇ ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲਿਆਂ ਦੀ ਅੱਗ ਨਹੀਂ ਦੇਖਦੀ ਮੈਨੂੰ ਪੂਰਨ ਆਸ ਹੈ ਕਿ ਜੇ ਸੱਚ ਬੋਲੂਗਾ ਭਗਵੰਤ ਉਹ ਕਿਸੇ ਚੁੱਲਾ ਦਾ ਛੱਡੋ ਕਿਸੇ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ ਉਹਨੂੰ ਕੋਈ ਵੀ ਅੱਗ ਨਹੀਂ ਉਹਨੂੰ ਉਹਨੂੰ ਕਣਕਾਂ ਦੀ ਅੱਗ ਨਹੀਂ ਦਿਖ ਰਹੀ ਉਹਨੂੰ ਕਣਕਾਂ ਦਾ ਖਰਾਬਾ ਫਸਲਾਂ ਦਾ ਝੋਨੇ ਦਾ ਖਰਾਬਾ ਸਾਡੇ ਨਰਮੇ ਦਾ ਖਰਾਬਾ ਕਿੰਨੂ ਦੀ ਤਬਾਈ ਆਲੂ ਦੀ ਤਬਾਈ ਉਹਨੂੰ ਕੁਝ ਨਹੀਂ ਦਿਖ ਰਿਹਾ ਹੈਗਾ ਉਹ ਸਿਰਫ ਤੇ ਸਿਰਫ ਇੱਕ ਕਿਸਾਨੋ ਸ਼ੌਕਤ ਦੀ ਜ਼ਿੰਦਗੀ ਔਰ ਜਿੱਥੇ ਕਿਸੇ ਪਿੰਡ ਜਾਣਾ ਸਿੱਧੂ ਸਾਹਿਬ ਬਲਕੌਰ ਦੇ ਇੱਕ ਪਿੰਡ ਗਏ ਉਹਨੂੰ ਅੱਜ ਵੀ 2 ਸਾਲ ਤੋਂ ਬਾਅਦ ਬੇਇਨਸਾਫੀ ਉਹਨੇ ਬਰਕਰਾਰ ਹੈਗੀ ਆ ਪੂਰਾ ਪਿੰਡ ਛੋਣੀ ਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮ ਐਲ ਏਸ ਤੇ ਮਿਨਿਸਟਰਸ ਨੇ ਤੁਸੀਂ ਐਂ ਕਰੋ ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ ਤੁਹਾਨੂੰ ਪਤਾ ਲੱਗ ਜਾਊਗਾ ਕੀ ਕੀ ਪੋਜੀਸ਼ਨ ਨੇ ਇਸ ਕਰਕੇ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ ਔਰ ਸਨੀ अरोड़ा ਕੋਈ ਰੀਅਲ اسٹیਟ ਦਾ ਹੈਗਾ ਡੀਲਰ ਲੁਧਿਆਣੇ ਦਾ ਅਗਰ ਕੈਂਡੀਡੇਟ ਆ ਹੁਣ ਕੈਂਡੀਡੇਟ ਕਰਦਾ ਨੇ ਇੱਕ ਪਾਸੇ ਕਹੀ ਜਾਂਦੇ ਜੀ 13 ਜ਼ੀਰੋ ਕਰਨਾ ਇੱਕ ਪਾਸੇ 13 ਉਮੀਦਵਾਰ ਹੀ ਹੈ ਨਹੀਂਗੇ ਪਰਸੋ ਚੌਥ ਇੱਕ ਤਿਤਲੀ ਚੱਕੀ ਆ ਪਵਨ ਟਿੰਨੂ ਅਕਾਲੀਆਂ ਦੀ ਉਸ ਤੋਂ ਪਹਿਲਾਂ ਇੱਕ ਤਿਤਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਪੇਵਾਲ ਕਾਂਗਰਸ ਦੀ ਉਸ ਤੋਂ ਪਹਿਲਾਂ ਇੱਕ ਸਾਡੀ ਤਿਤਲੀ ਚੱਕ ਕੇ ਲੈ ਗਏ ਜੀਪੀ ਉਥੋਂ ਦੀ ਫਤਿਹਗੜ੍ਹ ਸਾਹਿਬ ਦੀ ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ ਤਿੰਨ ਐਮਐਲਏ ਖੜੇ ਕਰਤੇ ਪੰਜ ਮਨਿਸਟਰ ਖੜੇ ਕਰਤੇ ਕੋਈ ਸੀ ਦੇਖਿਆ ਕਿ ਦੀ ਪਾਰਟੀ ਪੰਜ ਮਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ that is so bankrupt of candidates ਔਰ ਮੈਂ ਤੁਹਾਡੇ ذریعے ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਬੇਨਤੀ ਕਰੂੰਗਾ ਨਾ ਤੁਹਾਡੀ ਰਾਜ ਸਭਾ ਚ ਵਾਰੀ ਆਈ ਹੈ ਨਾ ਪੰਜਾਬ ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਹਾਂ ਦੀ ਦਿੱਲੀੋਂ ਇਹਨਾਂ ਨੇ ਚੱਕ ਕੇ ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ ਪੰਜਾਬ ਦਾ ਤੋ ਦਿੱਲੀੋਂ ਲਿਆਂਦੇ ਗੈਰ ਪੰਜਾਬੀ ਆ ਜੇ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆ ਤੋ ਉਹ ਦਿੱਲੀੋਂ ਚੱਕ ਲਿਆਂਦਾ ਗੈਰ ਪੰਜਾਬੀ ਆ ਨੌਕਰੀਆਂ ਮਿਲਦੀਆਂ ਤੇ ਹਰਿਆਣਾ ਤੇ ਰਾਜਸਥਾਨ ਲੈ ਜਾਂਦਾ ਵਾ ਇਸ ਕਰਕੇ ਵੋਲੰਟੀਅਰਜ਼ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ ਹੱਥ ਜੋੜ ਕੇ ਕਰਦਾ ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀਆਂ ਪਾਰਟੀ ਪਾਤ ਪਧਰ ਤੋਂ ਉੱਠ ਕੇ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਸਭ ਦੀ ਹਿਫਾਜ਼ਤ ਕਰੂੰਗਾ ਇਨ ਸਾਰ ਪਸੰਦੀ ਦੇ ਨਾਲ ਬਿਨਾ ਪਾਰਟੀ ਤੋਂ ਬਿਨਾ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਵਾਂਗਾ। ਖਿਆਲ ਸਾਹਿਬ ਤੋਂ ਨਹੀਂ ਕਹਿ ਰਹੇ ਕਿ ਆਪ ਦੇ ਨੂੰ ਲੈ ਕੇ ਆਏ ਜੀ। ਸਿਮ ਸੀਐਮ ਲੈ ਕੇ ਆਏ ਜੀ ਸੰਗਠਨ ਦੇ ਵਿੱਚ ਭਲਾਤ ਤੁਸੀਂ ਉਹ ਉਹ ਮੇਰਾ ਕਹਿਣਾ ਇਸ ਕਰਕੇ ਆ ਕਿ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਨਾ ਇਟ ਨੇਵਰ ਪੇਸ ਰਿਜ਼ਲਟਸ ਪਾਵਰ ਨੂੰ ਕਦੀ ਮਿਸਯੂਜ਼ ਨਾ ਕਰੋ। ਪਾਵਰ ਨੂੰ ਕਦੀ ਦੁਰਉਪਯੋਗ ਉਹਦਾ ਉਪਯੋਗ ਕਰੋ ਜਿੱਦਾਂ ਸਿੰਘਲਾ ਸਾਹਿਬ ਨੇ ਸੜਕਾਂ ਦਾ ਜਾਲ ਬਣਾ ਦਿੱਤਾ, ਪੀਜੀਆਈ ਲੈਣ ਦਾ, ਟਾਟਾ ਮੈਮੋਰੀਅਲ ਹਸਪੀਟਲ ਬਣਾ ਦਿੱਤਾ, ਸਪੋਰਟ ਸਟੇਡੀਅਮ ਬਣਾ ਦਿੱਤਾ, ਰੇਲ ਨੈਟਵਰਕ ਬਣਾ ਦਿੱਤਾ ਤੇ ਸੜਕਾਂ ਦਾ ਜਾਲ ਇਵਨ ਨੈਸ਼ਨਲ ਜਿਹੜੇ ਬਣੇ ਨੇ ਹਾਈਵੇਜ਼ ਬਣ ਰਹੇ ਨੇ ਇਹ ਹੈਗਾ ਉਪਯੋਗ ਸੱਤਾ ਦਾ ਜਦੋਂ ਤੁਸੀਂ ਦੁਰਉਪਯੋਗ ਕਰਦੇ ਹੋ ਸੱਤਾ ਦਾ ਉਹਦਾ ਨਤੀਜਾ ਇਹ ਹੁੰਦਾ ਔਰ ਮੇਰੇ ਖਿਲਾਫ ਜਿਹੜੇ ਮਲਟੀਪਲ ਕੇਸਸ ਤੁਸੀਂ ਸਾਰੇ ਜਾਣਦੇ ਨੇ ਕਿ ਮੇਰੇ ਖਿਲਾਫ ਇਸ ਸਰਕਾਰ ਨੇ ਪੰਜ ਮੁਕਦਮੇ ਦਰਜ ਕੀਤੇ ਜਦੋਂ ਪਹਿਲੇ ਤਿੰਨਾਂ 'ਚ ਨਹੀਂ ਫੜ ਸਕੀ ਮੈਨੂੰ ਮੇਰੀਆਂ ਐਂਟੀਸੀਪੇਟਰੀ ਬੇਲਸ ਹੋ ਗਈਆਂ ਇਹਨਾਂ ਨੇ ਫਿਰ ਐਨਡੀਪੀਐਸ ਇੱਕ 9 ਸਾਲ ਪੁਰਾਣਾ ਜਿੱਦੇ 'ਚ ਭਗਵੰਤ ਮਾਨ ਮੇਰਾ ਮੁਦੇਈ ਬਣਿਆ ਔਰ ਪਾਰਲੀਮੈਂਟ ਕਹਿੰਦਾ ਜੀ ਮੈਂ ਮਸਲਾ ਚੁੱਕੂਗਾ ਖੈਰਾ ਬੇਗੁਨਾਮ ਆ ਉਦੇਚ ਕਰਕੇ ਅੰਦਰ ਤੇ ਜਦੋਂ ਮੈਂ ਛੁੱਟਣ ਲੱਗਿਆ ਉੱਤਰਪਾ ਪੰਜਵਾਂ ਮੁਕਦਮਾ ਦਰਜ ਕੀਤਾ ਸੋ ਇਹਦਾ ਖਿੱਚ ਕੇ ਲਿਆਉਣ ਦਾ ਮਤਲਬ ਮੈਂ ਕਹਿਣਾ ਚਾਹੁੰਦਾ ਵਾਂ ਕਿ ਸ਼ਾਇਦ ਮੈਂ ਸੰਗਰੂਰ ਜਾਂ ਕਿਤੇ ਹੋਰ ਔਣ ਚ ਇੰਟਰਸਟਿਡ ਨਹੀਂ ਸੀਗਾ ਮੈਨੂੰ ਲੱਗਦਾ ਪਾਰਟੀ ਨੂੰ ਇਹ ਲੱਗਿਆ ਹਾਈ ਕਮਾਂਡ ਨੂੰ ਕਿ ਇਸ ਬੰਦੇ ਨੇ ਬੜਾ ਜ਼ਿਆਤੀ ਕੀਤੀ ਹੈ ਚੀਫ ਮਿਨਿਸਟਰ ਨੇ ਤੇ ਬੈਸਟ ਓਪੋਨੈਂਟ ਜਿਹੜਾ ਹੈਗਾ ਵਾਈ ਨਾਟ ਇਹਨੂੰ ਖੇਰੇ ਨੂੰ ਫੀਲਡ ਕਰਦੇ ਇਹ ਮੁਕਾਬਲੇ ਤੇ ਇਹਨੂੰ ਮਤਲਬ ਮੇਰੇ ਇੱਥੇ ਆਉਣ ਵਿੱਚ ਮੈਨੂੰ ਲੱਗਦਾ ਹੈ ਇਹਦੀ ਬਦਲਾਖੋਰੀ ਦੀ ਰਾਜਨੀਤੀ ਹੈ। ਇਹਨਾਂ ਦੇ ਲੀਡਰ ਤੁਹਾਡੇ ਸੰਪਰਕ ਚ ਨੇ ਕਿ ਉਹ ਕਾਂਗਰਸ ਪਾਰਟੀ ਜੁਆਇਨ ਕਰਨਗੇ? ਧਿਆਨ ਨਾਲ ਦਿਨਾਂ ਤੋਂ ਉਹਨਾਂ ਕਰਾਉਂਗੇ। ਹਾਂ ਜਦੋਂ ਲਹਿਰ ਚੱਲੇਗੀ ਨਾ ਜਦੋਂ ਮੂਹਮ ਸਾਡੀ ਚੱਲਣੀ ਆ ਕੁਝ ਤਾਂ ਉੱਪਰਲੀ ਜੁਆਇਨ ਕਰਨਗੇ ਪਰ ਕੁਝ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਵਿੱਚ ਰਹਿ ਕੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਕਿ ਅਸੀਂ ਵੋਟ ਨਹੀਂ ਪਾਉਣੇ ਇਹਨਾਂ ਨੂੰ ਬਿਲਕੁਲ ਵੀ ਤਾਂ ਕਿ ਇਹਨਾਂ ਦਾ ਦਿਮਾਗ ਟਿਕਾਣੇ ਆਵੇ ਕਿਉਂਕਿ ਜਿਹੜੀ ਪਿਛਲੀ ਵਾਰ ਹਾਰ ਹੋਈ ਇਹਨਾਂ ਦੀ ਜਿਮਨੀ ਚੋਣ ਉਦ ਔਰ ਕੁਝ ਲੋਕ ਨੇ ਕੁਝ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਡੂਰਿੰਗ ਦ ਕੋਰਸ ਆਫ ਕੈਂਪੇਨ ਆਪਾਂ ਨੂੰ ਫਾਰਮਲੀ ਜੁਆਇਨ ਵੀ ਕਰਨਗੇ ਜੀ ਹਾਂਜੀ ਸਰ ਅਗਰ ਸਰ ਤੁਸੀਂ ਪਹਿਲਾਂ ਏਲੀਅਨ ਐਲਾਈਜੈਂਸ ਸੁਣਾਓ ਇਹ ਕਨਟਰਡਿਕਸ਼ਨ ਕਿਉਂ ਹੈ ਕਿ ਪੰਜਾਬ ਕੀ ਏਲੀਅਨ ਐਲਾਈਜੈਂਸ ਕਿਉਂ ਹੈ ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਕਿ ਪੰਜਾਬ ਕਾਂਗਰਸ ਪ੍ਰਿੰਸੀਪਲ ਓਪੋਜੀਸ਼ਨ ਪਾਰਟੀ ਆ ਔਰ 2 ਸਾਲ ਦਾ ਭਗਵੰਤ ਮਾਨ ਦਾ ਰਵਈਆ ਕਾਂਗਰਸ ਦੇ ਕੇਡਰ ਪ੍ਰਤੀ ਇਕੱਲੇ ਲੀਡਰਾਂ ਪ੍ਰਤੀ ਨਹੀਂ ਕੱਲਾ ਖੇਰਾ ਜਾਂ ਸਿੰਗਲਾ ਜਾਂ ਫਲਾਨਾ ਗੋਲਡੀ ਦੀ ਇਨਕੁਆਇਰੀ ਨਹੀਂ ਕਰਾਈ ਇਹਨਾਂ ਨੇ ਇਹਨਾਂ ਨੇ ਥੱਲੇੜੇ ਪੱਤਰ ਤੇ ਜਾ ਕੇ 13000 ਸਰਪੰਚ ਨੂੰ ਚੋਰ ਗਰਦਾਨਿਆਂ ਵਾ ਦੋ ਸਾਲਾਂ ਚ ਕੋਈ ਕੰਮ ਨਹੀਂ ਕਰਨ ਦਿੱਤਾ ਪੈਸੇ ਪਏ ਸੀ ਪੰਚਾਇਤਾਂ ਦੇ ਕੋਲ ਨਾਟ ਅ ਸਿੰਗਲ ਪੀਸ ਆਫ ਵਰਕ ਇਨ ਪੰਜਾਬ ਡਿਵੈਲਪਮੈਂਟ ਦਾ ਹੁਣ ਦਿੱਤਾ ਸਾਡੇ ਕਾਉਂਸਲਰਾਂ ਦੇ ਉੱਤੇ ਪਰਚੇ ਸਾਡੇ ਇੱਕ ਜਲਾਲਾਬਾਦ ਦੇ ਪ੍ਰੈਜ਼ੀਡੈਂਟ ਆ ਸੁਪਰੀਮ ਕੋਰਟ ਤੋਂ ਬਹਾਲ ਹੋ ਕੇ ਆਏ ਨੇ ਜਦ ਤੁਸੀਂ ਇਸ ਲੈਵਲ ਤੇ ਬਦਲਾਖੂਰੀ ਕਰੋਗੇ ਤੇ ਸਾਡੇ ਕੇਡਰ ਨੇ ਜਦੋਂ ਆਵਾਜ਼ ਦਿੱਤੀ 100% ਕੇਡਰ ਨੇ ਕਿਹਾ ਕਿ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਤਾ ਕਰਕੇ ਸਾਡਾ ਕੋਈ ਸਮਝੌਤਾ ਨਹੀਂਗਾ ਇੰਡੀਆ ਅਲਾਈਅੰਸ ਵਿੱਚ ਕੀ ਕਰਦੇ ਨੇ ਦਿੱਲੀ ਗੋਆ ਦੈਟ ਇਜ਼ ਆਫਕੋਰਸ ਦੀ ਲੀਡਰਸ਼ਿਪਸ ਡਿਸੀਜਨ ਬਟ ਪੰਜਾਬ ਮੈਂ ਤੁਹਾਡੇ ਸਾਹਮਣੇ ਕੈਟੇਗੋਰਿਕਲੀ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਪੂਰਾ ਦੱਬ ਕੇ ਲੜਾਂਗੇ ਔਰ ਮੈਨੂੰ ਆਸ ਜਿੱਦਾ ਇਹਨਾਂ ਨੇ ਕਿਹਾ ਵਾ ਕਿ ਜਿਹੜਾ ਭਗਵੰਤ ਕਹਿ ਰਿਹਾ ਨਾ ਕਿ 13 0 ਇਹ ਪੁੱਠਾ ਹੋਣਾ ਨਤੀਜਾ ਇਹ 0 13 ਉਹਦੇ ਵਾਸਤੇ ਨਿਕਲੋਗੇ ਕਿਹੜਾ ਦਾ ਜਿੱਤਦੀ ਹੈ ਪਰ ਇੰਡੀਆ ਅਲਾਈਅੰਸ ਦੇ ਵਿੱਚ ਜਾਈਂਗਾ ਦੇਖੋ ਉਹ ਕਮਿਟਮੈਂਟ ਤਾਂ ਉਹੀ ਕਰ ਰਹੇ ਨੇ ਪਰ ਜਿਹੜਾ ਕੇਚਰੀਵਾਲ ਸਾਹਿਬ ਦਾ ਰਵਈਆ ਹੈ ਨਾ ਹੀ ਇਸ ਵੈਰੀ ਵੈਰੀ ਵਾਟ ਸ਼ੁਡ ਆਈ ਸੇ ਅਨ ਰਿਲਾਇਬਲ lets me tell you ਮੈਂ ਉਹਦਾਂ ਕੰਮ ਕੀਤਾ ਹੋਇਆ ਇਹ ਕੋਈ ਗਾਰੰਟੀ ਨਹੀਂ ਕਿ ਉਹ ਜਿੱਤਣ ਤੋਂ ਬਾਅਦ ਸਾਡੇ ਅਲਾਈਅੰਸ ਵਿੱਚ ਟਿਕਦੇ ਕਿ ਨਹੀਂ ਟਿਕਦੇ ਕਿਉਂਕਿ ED ਤੇ ਉਹ ਤੇ CBI ਤੋਂ ਬਹੁਤ ਚਾਲੂ ਹੋਏ ਨੇ ਡਰ ਬਹੁਤ ਰਹੇ ਨੇ ਔਰ ਜਿਹੜੇ ਸਾਡੇ ਜਿੱਤਣਗੇ ਉਹ ਗਾਰੰਟੀਡ ਕਾਂਗਰਸ ਦੇ ਇੰਡੀਆ ਅਲਾਈਅੰਸ ਵਿੱਚ ਜਾਣਗੇ ਇਹ ਤਾਂ ਅੰਤਰ ਤੁਸੀਂ ਸਮਝਦੇ ਹੋ ਇਸ ਕਰਕੇ ਕਾਂਗਰਸ ਆਪਣੇ ਆਪਣੇ ਦਮਤੇ ਤੇ ਆਪਣੇ ਆਪ ਵਿੱਚ ਹੈ ਕਿਸ ਨਾਲ ਸਮਝਦੇ ਹੋ ਖੈਰਾ ਸਾਹਿਬ ਇਹ ਮੈਂ ਸਮਝਦਾ ਇਹ ਮੈਂ ਸਮਝਦਾ ਕਿ ਮੈਨੂੰ ਥੋੜੇ ਦਿਨਾਂ ਤੱਕ ਪਤਾ ਲੱਗਿਆ ਲੇਕਿਨ ਇੱਕ ਆਵਾਜ਼ ਜ਼ਰੂਰ ਆਈ ਆ ਕਿ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦਾ ਕਿੱਡਰ ਆ ਉਹ ਬਹੁਤ ਨਰਾਸ਼ ਆ ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ ਇੱਕ ਦਿਨ ਕਰਾਚੋ ਦੀਆਂ ਫੋਟੋਆਂ ਭੇਜੀਆਂ ਮੈਨੂੰ ਮੀਥੇਰ ਦੀਆਂ ਖਰੇ 20 25 ਬੰਦੇ ਬੈਠੇ ਸੀ ਆ ਭਰਾ ਜਿਹੜੀ ਐਮਐਲਏ ਤੁਹਾਡੇ ਸੰਗਰੂਰ ਦੀ ਜਿਹੜੀ ਕਹਿੰਦੀ ਸਕੂਟਰ ਵਾਲੀ ਸੀਗੀ ਮੇਰੇ ਖਿਆਲ ਦੁਕਾਨ ਖੋਲੀ ਹੋਈ ਹੈ ਹੁਣ ਪੂਰੀ ਰੱਜ ਕੇ ਪੂਰੇ ਦੱਬ ਕੇ ਪੈਸੇ ਚੱਲ ਰਹੇ ਨੇ ਕੋਈ ਕਹਿੰਦਾ ਲਫੇੜੇ ਮਾਰਾਂਗੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਗਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ ਜਿਹੜਾ ਅਕਾਲੀ ਦਲ ਨੇ ਪਰਮਿੰਦਰ ਨੂੰ ਇੱਕ ਕਿਸਮ ਦਾ ਮੈਜ ਦਾ ਬਾਹਰ ਕਿਹਾ ਕਿ ਉਹਨੂੰ ਸੁਖਬੀਰ ਨੇ ਬੁੱਕਲ ਵਿੱਚ ਲੈ ਕੇ ਤੇ ਉਹਦਾ ਪੋਲਿਟਿਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਝੁੰਡੇ ਨੂੰ ਜਿਹੜਾ ਦਿੱਤਾ ਵਾ ਅਕਾਲੀ ਦਲ ਪ੍ਰੋਬੇਬਲੀ ਸਮਵੇਰ ਅਰਾਊਂਡ ਪਿਛਲੇ ਰਿਜ਼ਲਟ 43 45 50 ਹਜ਼ਾਰ ਦੇ ਨੇੜੇ ਰਹਿਣੇ ਚਾਹੀਦੇ ਆ ਔਰ ਰਹਿਗੇ ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਜਦ ਵੀ ਵੋਟ ਪਈ ਹੈ ਨਾ ਤੁਸੀਂ ਤਾਂ ਬਹੁਤ ਸਿਆਣੇ ਮੇਰਨੋਂ ਸਿਆਣੇ ਹੋ ਜਾਦਾ ਉਹਨਾਂ ਨੂੰ ਜਦੋਂ ਸੱਤ ਇਲੈਕਸ਼ਨਾਂ 'ਚ ਉਹ ਦੋ ਵਾਰੀ ਜਿੱਤੇ ਪੰਜ ਵਾਰੀ ਹਾਰੇ ਨੇ ਜਦ ਵੀ ਉਹਨਾਂ ਨੂੰ ਵੋਟ ਪਈ ਸਰਕਮਸਟੈਂਸਸ ਮੂਸੇਵਾਲੇ ਦੇ ਪੁੱਤਰ ਦਾ ਕਤਲ ਦੀਪ ਸਿੱਧੂ ਦਾ ਕਤਲ ਔਰ ਦੂਸਰੀਆਂ ਪਾਰਟੀਆਂ ਦਾ ਕੇਟਰ ਕਿਉਂਕਿ ਉਹਨਾਂ ਕੋਲ ਵੀ ਆਪਣਾ ਕੇਟਰ ਨਿਕਾ ਉਹ ਜਦੋਂ ਸਵਿੰਗ ਕਰਦਾ ਤੇ ਉਹ ਜਿੱਤਦੇ ਨੇ ਸੋ ਅੱਜ ਦੀ ਡੇਟ ਮੈਂ ਹਲੇ ਕਹਿ ਨਹੀਂ ਸਕਦਾ ਲੇਕਿਨ ਇਹ ਜ਼ਰੂਰ ਕਹਿ ਸਕਦਾ ਕਿ ਉਸ ਈਸ਼ਵਰ ਔਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਫੀਡਬੈਕ ਜਿਹੜੀ ਆ ਉਹ ਬਹੁਤ ਪੋਜ਼ਿਟਿਵ ਆ ਰਿਹਾ ਹੈ ਸ਼ਰੋਦਾ ਜੀ ਸੰਗਰੂਰ ਵਾਸਤੇ ਮੈਂ ਜੀ ਜਿੱਤਣ ਤੋਂ ਬਾਅਦ ਹੋ ਜਾ ਲਖਣ ਤੋਂ ਬਾਅਦ ਇਧਰ ਹੋਵਗੇ ਜਾਂ ਕਿੱਥੇ ਹੋਵਗੇ ਦੇਖੋ ਮੈਨੂੰ ਤੁਸੀਂ ਮੇਰਾ ਚਿਹਰਾ ਪੜੋ ਤੁਸੀਂ ਤੁਹਾਨੂੰ ਲੱਗਦਾ ਕਿ ਮੈਂ ਕੋਈ ਬੇਈਮਾਨ ਆਦਮੀ ਆ ਮੈਂ 30 ਸਾਲ ਇਸੇ ਲਈ ਸਟਰਗਲ ਕੀਤਾ 17 ਕ੍ਰਿਮੀਨਲ ਕੇਸ ਸਟਰਗਲ ਝੱਲੇ ਨੇ ਆਪਣੇ ਪਿੰਡੇ ਤੇ ਹੰਡਾਏ ਨੇ ਮੈਂ ਜੋ ਤੁਸੀਂ ਮੈਨੂੰ ਇਲੈਕਟ ਕਰਕੇ ਲੋਕ ਸਭਾ ਚ ਭੇਜੋਗੇ ਮੈਂ ਕੋਈ ਕੀ ਕਹਿੰਦੇ ਅਕਿਰਤ ਕਾਨ ਆਦਮੀ ਨਹੀਂ ਹੈ